ਪੰਜਾਬ ਦੇ ਵਿੱਚ ਅੱਜ ਜਿਹੜੀ ਹੈਗੀ ਆ ਹੜਤਾਲ ਆ ਮੁਕੰਮਲ ਤੌਰ ਤੇ ਪਨਬੱਸ ਤੇ ਪੀਆਰਟੀਸੀ ਦੀ। ਕਰੀਬ ਕਰੀਬ 3000 ਬੱਸ ਆ ਸਾਡੀ ਜਿਹੜੀ ਉਹ ਬੰਦ ਆ, 8000 ਸਾਡਾ ਮੁਲਾਜ਼ਮ ਆ ਜਿਹੜਾ ਮੁਕੰਮਲ ਤੌਰ ਤੇ ਹੜਤਾਲ ਤੇ ਆ।
ਸਾਡਾ ਇਹ ਕੋਈ ਸ਼ੌਂਕ ਨਹੀਂਗਾ ਵੀ ਹੜਤਾਲ ਤੇ ਜਾਣਾ। ਇਹ ਸਰਕਾਰ ਜਾਣਬੁੱਝ ਕੇ ਸਟ੍ਰਾਈਕ ਕਰਾਉਂਦੀ ਹੈ, ਜਦੋਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਸਭ ਤੋਂ ਪਹਿਲਾਂ ਜਿਹੜੀ ਸਾਡੀ ਮੰਗ ਆ, ਘੱਟੋ ਘੱਟ 10,000 ਬੱਸਾਂ ਨਵੀਆਂ ਪਾਈਆਂ ਜਾਣ ਮਹਿਕਮੇ ਦੇ ਅੰਦਰ, ਜਨਤਾ ਨੂੰ ਜਿਹੜੀ ਨਿਰਵਿਘਨ ਸਹੂਲਤ ਦਿੱਤੀ ਜਾਵੇ। ਬੱਸਾਂ ਸਰਕਾਰ ਦੇ ਕੋਲ ਨਾ ਹੋਣ ਕਰਕੇ ਜਿਵੇਂ ਨਿੱਤ ਤੁਸੀਂ ਦੇਖਦੇ ਹੋ ਰੂਟਾਂ ਦੇ ਉੱਪਰ ਝਗੜੇ ਹੁੰਦੇ ਆ, ਹਰੇਕ ਬੱਸ ਜਿਹੜੀ ਆ ਓਵਰਲੋਡ ਜਾ ਰਹੀ ਆ।
ਸੂਬਾ ਕਮੇਟੀ ਦੇ ਆਗੂ ਨੇ, ਉਹਨਾਂ ਦੀਆਂ ਮੀਟਿੰਗਾਂ ਬਾਰ-ਬਾਰ ਹੋ ਰਹੀਆਂ ਨੇ, ਪਰ ਸਾਡੀਆਂ ਮੰਗਾਂ ਦਾ ਕੋਈ ਵੀ ਜਿਹੜਾ ਹੱਲ ਆ ਉਹ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਸਾਨੂੰ ਜਿਹੜਾ ਬਾਰ-ਬਾਰ ਉਹ ਹੜਤਾਲ ਤੇ ਜਾਣਾ ਪੈਂਦਾ।
ਕੱਲ੍ਹ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਰਾਜ ਪੱਧਰੀ ਸਮਾਗਮ ਜੋ ਵੀ ਆ ਆਪਣਾ ਫਰੀਦਕੋਟ ਦੇ ਵਿੱਚ ਕਰ ਰਹੇ ਆ, ਉੱਥੇ ਉਹਨਾਂ ਨੂੰ ਕਾਲੀਆਂ ਝੰਡੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਾਰ। ਦੱਸਦੇ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਹੁਣ ਇਹ ਵੱਡੀ ਖਬਰ ਹੈ, ਕਿਉਂਕਿ ਦੱਸਦੇ ਕਿ ਸਰਕਾਰੀ ਬੱਸਾਂ ਵਿੱਚ ਜਿਹੜੇ ਸਫ਼ਰ ਕਰਦੇ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਦੱਸਦੇ Ludhiana ਦੇ ਵਿੱਚ ਮੌਜੂਦ ਆ, ਪੂਰੇ ਪੰਜਾਬ ਭਰ ਦੇ ਵਿੱਚ ਸਰਕਾਰੀਆਂ ਬੱਸਾਂ ਜਿਹੜੀਆਂ ਨੇ 3000 ਤੋਂ ਕਰੀਬ ਜਿਹੜੀਆਂ ਬੱਸਾਂ ਨੇ ਉਹ ਪੂਰੀ ਤਰੀਕੇ ਜਿਹੜੀਆਂ ਠੱਪ ਰਹਿਣ ਵਾਲੀਆਂ ਨੇ। ਸੋ ਕਰਮਚਾਰੀਆਂ ਦੀ ਜਿਹੜੀ ਹੜਤਾਲ ਹੈ ਉਹ ਸ਼ੁਰੂ ਹੋ ਚੁੱਕੀ ਹੈ। ਗੱਲਬਾਤ ਕਰ ਲੈਂਦੇ ਆ ਜਿਹੜੇ ਕਰਮਚਾਰੀ ਨੇ, ਜਾਣਕਾਰੀ ਲਵਾਂਗੇ, ਕਿਉਂਕਿ ਪਨਬੱਸ ਪੀਆਰਟੀਸੀ ਬੱਸ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੀਆਂ ਆਪਣੀਆਂ ਮੰਗਾਂ ਸੀਗੀਆਂ। ਸੋ ਮੰਗਾਂ ਨਾ ਪੂਰੀਆਂ ਹੋਣ ਕਰਕੇ ਉਹਨਾਂ ਦੀ ਜਿਹੜੀ ਹੜਤਾਲ ਹੈ, ਹੜਤਾਲ ਦਾ ਜਿਹੜਾ ਐਲਾਨ ਹੈ ਕਰ ਦਿੱਤਾ ਗਿਆ। ਸੋ ਹੜਤਾਲ ਦੀ ਜਿਹੜੀ ਕਾਲ ਹੈ ਉਹ ਵੀ ਦੇ ਦਿੱਤੀ ਗਈ ਹੈ। ਸੋ ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ। ਸੋ ਕਿਤੇ ਨਾ ਕਿਤੇ ਜਿਹੜੇ ਲੋਕ ਜਿਹੜੇ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਰੋਜ਼, ਉਹਨਾਂ ਨੂੰ ਵੱਡੇ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜੇਕਰ 3000 ਬੱਸਾਂ ਪੂਰੀ ਤਰੀਕੇ ਠੱਪ ਰਹਿਣਗੀਆਂ ਪੂਰੇ ਪੰਜਾਬ ਭਰ ਦੇ ਵਿੱਚ ਤੇ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ, ਕਿਉਂਕਿ ਅੱਜ 14 ਅਗਸਤ ਹੈ। ਸੋ 14 ਅਗਸਤ ਵਾਲੇ ਦਿਨ ਜਿਹੜੀ ਹੜਤਾਲ ਹੈ ਉਹ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਨੂੰ 15 ਅਗਸਤ ਹੈ, ਤਾਂ ਉਸ ਤੋਂ ਬਾਅਦ ਜਿਹੜਾ ਆਉਣ ਵਾਲਾ ਸਮਾਂ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਖੱਜਲ ਖੁਆਰ ਵੀ ਜਿਹੜਾ ਹੋਣਾ ਪੈ ਸਕਦਾ। ਸੋ ਮੁਰਦਾਬਾਦ ਦੇ ਜਿਹੜੇ ਨੇ ਉਹ ਨਾਰੇ ਲਗਾਏ ਜਾ ਰਹੇ ਨੇ। ਤਾਂ ਇੱਕ ਪਾਸੇ ਸਾਫ਼ ਤੌਰ ਤੇ ਬੋਰਡ ਦੇ ਉੱਤੇ ਦੇਖ ਸਕਦੇ ਹੋ ਕਿ ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਠੇਕੇਦਾਰੀ ਸਿਸਟਮ ਜਿਹੜੀ ਹੈ ਬੰਦ ਕੀਤੀ ਜਾਵੇ। ਸੋ ਗੱਲਬਾਤ ਵੀ ਕਰ ਲੈਣੇ, ਸਾਡੇ ਨਾਲ ਜਿਹੜੇ ਯੂਨੀਅਨ ਦੇ ਲੋਕ ਮੌਜੂਦ ਨੇ, ਜਾਣਕਾਰੀ ਲਵਾਂਗੇ ਆਖਿਰਕਾਰ 3000 ਤੋਂ ਕਰੀਬ ਜਿਹੜੀ ਬੱਸਾਂ ਨੇ ਉਹ ਬੰਦ ਰਹਿਣਗੀਆਂ ਤੇ ਕਿੰਨੀਆਂ ਕੀ ਬੱਸਾਂ ਜਿਹੜੀਆਂ ਨੇ ਚੱਲਣਗੀਆਂ ਜ਼ਿਲ੍ਹੇ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ ਸਰ?
ਸੁਖਵਿੰਦਰ ਸਿੰਘ, ਪਨਬੱਸ ਡਿਪੂ Ludhiana ਜੀ।
ਜੀ, ਪੂਰੀ ਪੀਆਰਟੀਸੀ ਬੱਸ ਪਨਬੱਸ ਦੀ ਜਿਹੜੀ ਅੱਜ ਹੜਤਾਲ ਦੀ ਕਾਲ ਦਿੱਤੀ ਗਈ ਹੈ, ਐਲਾਨ ਕੀਤਾ ਗਿਆ ਹੈ, ਕਾਰਨ ਕੀ ਹੈ ਇਹਦਾ?
ਇਹਦਾ ਕਾਰਨ ਇਹੀ ਹੈ ਜੀ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਾਂਗੇ ਕਿ ਬੜੇ ਲੰਬੇ ਸਮੇਂ ਤੋਂ ਸਰਕਾਰ ਨਾਲ, ਮੈਨੇਜਮੈਂਟ ਨਾਲ ਸਾਡੇ ਜਿਹੜੇ ਸੂਬਾ ਕਮੇਟੀ ਦੇ ਆਗੂ ਨੇ, ਉਹਨਾਂ ਦੀਆਂ ਮੀਟਿੰਗਾਂ ਬਾਰ-ਬਾਰ ਹੋ ਰਹੀਆਂ ਨੇ, ਪਰ ਸਾਡੀਆਂ ਮੰਗਾਂ ਦਾ ਕੋਈ ਵੀ ਜਿਹੜਾ ਹੱਲ ਆ ਉਹ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਸਾਨੂੰ ਜਿਹੜਾ ਬਾਰ-ਬਾਰ ਉਹ ਹੜਤਾਲ ਤੇ ਜਾਣਾ ਪੈਂਦਾ।
ਜੀ, ਅੱਜ ਦਾ ਜਿਹੜਾ ਹੜਤਾਲ ਹੈ, ਇਸ ਦੇ ਵਿੱਚ ਇਹ ਸਿਰਫ Ludhiana ਦੇ ਵਿੱਚ ਜਾਂ ਪੂਰੇ ਪੰਜਾਬ ਭਰ ਦੇ ਵਿੱਚ ਹੜਤਾਲ ਕੀਤਾ ਹੈ?
ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੀ ਹੈਗੀ ਆ ਹੜਤਾਲ ਆ ਮੁਕੰਮਲ ਤੌਰ ਤੇ ਪਨਬੱਸ ਤੇ ਪੀਆਰਟੀਸੀ ਦੀ। ਕਰੀਬ ਕਰੀਬ 3000 ਬੱਸ ਆ ਸਾਡੀ ਜਿਹੜੀ ਉਹ ਬੰਦ ਆ, 8000 ਸਾਡਾ ਮੁਲਾਜ਼ਮ ਆ ਜਿਹੜਾ ਮੁਕੰਮਲ ਤੌਰ ਤੇ ਹੜਤਾਲ ਤੇ ਆ, ਤੇ ਜਦ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ, ਇਹ ਹੜਤਾਲ ਇਦਾਂ ਹੀ ਜਾਰੀ ਰਹੂਗੀ।
ਜੀ, 3000 ਬੱਸਾਂ ਦੇ ਵਿੱਚ ਤਕਰੀਬਨ ਸਵਾਰੀਆਂ ਜਿਹੜੀਆਂ ਹੈਗੀਆਂ, ਜਿਹੜੇ ਆਉਣ ਜਾਣ ਵਾਲੇ ਯਾਤਰੀ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਕੱਲ੍ਹ ਨੂੰ 15 ਅਗਸਤ ਵੀ ਹੈਗਾ ਤੇ 14 ਅਗਸਤ ਵਾਲੇ ਦਿਨ ਹੀ ਜਿਹੜੀ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜੀ,
ਜਿਹੜੀ ਹੜਤਾਲ ਆ, ਜਿਹੜੇ ਸਾਡੇ ਲੋਕ ਭੈਣ ਭਰਾ ਜਿਹੜੇ ਆ, ਇਹਨਾਂ ਨੂੰ ਜਿਹੜੀ ਖੱਜਲ ਖੁਆਰੀ ਦਾ ਸਾਡਾ ਕੋਈ ਜੀ ਨਹੀਂ ਕਰਦਾ। ਬੜੇ ਹੀ ਲੰਮੇ ਸਮੇਂ ਤੋਂ ਜਦੋਂ ਸਰਕਾਰ ਨੂੰ ਪਹਿਲਾਂ ਨੋਟਿਸ ਦਿੱਤਾ ਜਾਂਦਾ, ਨੋਟਿਸ ਦੇਣ ਉਪਰੰਤ ਜਦੋਂ ਸਾਡੇ ਨਾਲ ਸਰਕਾਰ ਗੱਲਬਾਤ ਕਰਦੀ ਆ, ਮੀਟਿੰਗ ਕਰੇ, ਸਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰੇ। ਸਾਡਾ ਇਹ ਕੋਈ ਸ਼ੌਂਕ ਨਹੀਂਗਾ ਵੀ ਹੜਤਾਲ ਤੇ ਜਾਣਾ। ਇਹ ਸਰਕਾਰ ਜਾਣਬੁੱਝ ਕੇ ਸਟ੍ਰਾਈਕ ਕਰਾਉਂਦੀ ਆ, ਜਦੋਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਇਹਦੇ ਵਿੱਚ ਕੁਝ ਪਰਸੈਂਟੇਜ ਬੱਸਾਂ ਜਿਹੜੀਆਂ ਨੇ ਉਹ ਚੱਲਣ ਵਾਲੀਆਂ ਵੀ ਨਹੀਂ ਚੱਲਣਗੀਆਂ ਵੀ?
ਜਿਹੜੇ ਕੋਈ 5% ਜਿਹੜੇ ਮੁਲਾਜ਼ਮ ਆ, ਜਿਹੜੇ ਰੈਗੂਲਰ ਮੁਲਾਜ਼ਮ ਆ, ਉਹ ਗੱਡੀਆਂ ਕੁਛ ਚਲਾ ਰਹੇ ਆ, ਬਾਕੀ ਤਕਰੀਬਨ 95% ਗੱਡੀਆਂ ਸਾਰੇ ਪੰਜਾਬ ਦੇ ਵਿੱਚ ਬੰਦ ਆ। ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਅੱਜ ਨਾ ਦਿੱਤਾ ਤੇ ਕੱਲ੍ਹ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਰਾਜ ਪੱਧਰੀ ਸਮਾਗਮ ਜੋ ਵੀ ਆਪਣਾ ਫਰੀਦਕੋਟ ਦੇ ਵਿੱਚ ਕਰ ਰਹੇ ਆ, ਉੱਥੇ ਉਹਨਾਂ ਨੂੰ ਕਾਲੀਆਂ ਝੰਡੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਜਿਹੜਾ ਆਜ਼ਾਦੀ ਦਿਵਸ ਆ, ਉਹਨੂੰ ਗੁਲਾਮੀ ਦਿਵਸ ਵਜੋਂ ਮਨਾਇਆ ਜਾਵੇਗਾ।
ਜੀ, ਅੱਜ ਕੀ ਨਾਮ ਹੈ ਸਰ ਪੂਰਾ?
ਪ੍ਰਵੀਨ ਕੁਮਾਰ, ਜਨਰਲ ਸਕੱਤਰ, Ludhiana ਡਿਪੂ।
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਕਰਮਚਾਰੀ ਜਿਹੜੇ ਨੇ ਹੜਤਾਲ ਤੇ ਬੈਠੇ ਨੇ, Ludhiana ਡਿਪੂ ਦੇ ਵਿੱਚ ਅਸੀਂ ਮੌਜੂਦ ਹਾਂ, ਤੇ ਕੀ ਲੱਗਦਾ ਕਿ ਅੱਜ 14 ਅਗਸਤ ਹੈ, ਹੜਤਾਲ ਕਰ ਦਿੱਤੀ ਗਈ ਹੈ, ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ ਤੇ ਜਿਹੜੀ ਸਹੂਲਤਾਂ ਨੇ ਉਹਨਾਂ ਨੂੰ ਲੈ ਕੇ, ਕਿਉਂਕਿ ਸਹੂਲਤਾਂ ਹੈਗੀਆਂ ਸਰਕਾਰੀਆਂ ਬੱਸਾਂ ਦੇ ਵਿੱਚ ਤੇ ਲੋਕ ਕਾਫੀ ਖੱਜਲ ਖਵਾਰ ਹੁੰਦੇ ਹੁਣ ਨਜ਼ਰ ਆਣਗੇ।
ਦੇਖੋ, ਇਹ ਲੋਕਾਂ ਦਾ ਵਿਰਾਸਤੀ ਅਦਾਰਾ, ਇਹਨੂੰ ਬਚਾਉਣ ਦੀ ਖਾਤਰ ਹੀ ਅਸੀਂ ਲੜਾਈ ਲੜ ਰਹੇ ਆ, ਕਿਉਂਕਿ ਜਿਹੜੀ ਜਨਤਾ ਦੇ ਅਕੋਰਡਿੰਗ ਘੱਟੋ ਘੱਟ 10,000 ਬੱਸ ਚਾਹੀਦੀ ਆ। ਬੱਸਾਂ ਸਰਕਾਰ ਦੇ ਕੋਲ ਨਾ ਹੋਣ ਕਰਕੇ ਜਿਵੇਂ ਨਿੱਤ ਤੁਸੀਂ ਦੇਖਦੇ ਹੋ ਰੂਟਾਂ ਦੇ ਉੱਪਰ ਝਗੜੇ ਹੁੰਦੇ ਆ, ਹਰੇਕ ਬੱਸ ਜਿਹੜੀ ਆ ਓਵਰਲੋਡ ਜਾ ਰਹੀ ਆ। ਸਭ ਤੋਂ ਪਹਿਲਾਂ ਜਿਹੜੀ ਸਾਡੀ ਮੰਗ ਆ, ਘੱਟੋ ਘੱਟ 10,000 ਬੱਸਾਂ ਨਵੀਆਂ ਪਾਈਆਂ ਜਾਣ ਮਹਿਕਮੇ ਦੇ ਅੰਦਰ, ਜਨਤਾ ਨੂੰ ਜਿਹੜੀ ਨਿਰਵਿਘਨ ਸਹੂਲਤ ਦਿੱਤੀ ਜਾਵੇ। ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਆ ਕਿ ਅਸੀਂ ਠੇਕੇਦਾਰੀ ਸਿਸਟਮ ਜਿਹੜਾ ਬੰਦ ਕਰਾਂਗੇ, ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਕਰਾਂਗੇ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹਨਾਂ ਦੀ ਸੋਚ ਤੇ ਜਿਹੜਾ ਚੱਲਾਂਗੇ। ਅੱਜ ਜਿਹੜੀ ਇਹ ਸਰਕਾਰ ਉਸ ਦੇ ਉਲਟ ਸਾਰਾ ਕੁਝ ਕਰ ਰਹੀ ਹੈ। ਕਿਲੋਮੀਟਰ ਬੱਸਾਂ ਦੇ ਟੈਂਡਰ ਕੀਤੇ ਜਾ ਰਹੇ ਆ, ਠੇਕੇਦਾਰੀ ਸਿਸਟਮ ਤੇ ਜਿਹੜੀ ਭਰਤੀ ਉਹ ਧੜਾ ਧੜ ਕੀਤੀ ਜਾ ਰਹੀ ਆ। ਜਿਹੜੇ 15 ਤੋਂ 20 ਸਾਲ ਤੋਂ ਪਹਿਲਾਂ ਤੋਂ ਕੰਮ ਕਰ ਰਹੇ ਆ ਮਹਿਕਮੇ ਦੇ ਵਿੱਚ, ਅੱਜ ਵੀ ਇਹਨਾਂ ਦੇ ਖਿਲਾਫ ਜਿਵੇਂ ਤੁਸੀਂ ਦੇਖ ਰਹੇ ਹੋ ਨਾਅਰੇਬਾਜ਼ੀਆਂ ਹੋ ਰਹੀਆਂ, ਕਿਉਂਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਪਹਿਲਾਂ ਜਿਹੜੇ ਕੰਮ ਕਰ ਰਹੇ ਆ ਵਰਕਰ, ਜਿਹੜੇ ਇਹਨਾਂ ਸਰਕਾਰਾਂ ਨੇ ਪੱਕੇ ਕੀਤੇ ਆ ਵਰਕਰ, ਉਹ ਸਿਰਫ ਫਲੈਕਸਾਂ ਦੇ ਵਿੱਚ ਹੀ ਕੀਤੇ ਆ।
ਇਹੀ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਾਂਗੂ ਜਿਹੜੀ ਇਹ ਸਰਕਾਰ ਵੀ ਫਲੈਕਸਾਂ ਵਾਲੀ ਸਰਕਾਰ ਸਾਬਤ ਹੋਈ ਆ, ਜਿਸ ਕਰਕੇ ਆਮ ਵਰਗ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਹਰੇਕ ਜਿਹੜੇ ਡਿਪਾਰਟਮੈਂਟ ਦੇ ਲੋਕ ਆ ਸੰਘਰਸ਼ਾਂ ਤੇ ਉਤਰੇ ਆ।
ਜੀ, ਕੁਝ ਕੁ ਦੇਰ ਤੋਂ ਬਾਅਦ ਹੀ, ਕੁਝ ਕੁ ਘੰਟਿਆਂ ਦੇ ਬਾਅਦ ਹੀ ਆਜ਼ਾਦੀ ਦਿਵਸ ਮਨਾਇਆ ਜਾਊਗਾ ਪੂਰੇ ਭਾਰਤ ਦੇਸ਼ ਦੇ ਵਿੱਚ, ਤੇ ਇੱਕ ਪਾਸੇ ਜਿਹੜੇ ਕਰਮਚਾਰੀ ਨੇ ਸਰਕਾਰੀ, ਜਿਵੇਂ ਕਿ ਤੁਸੀਂ ਲੋਕ ਹੋ, ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਸੋ ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਅਸੀਂ ਆਜ਼ਾਦੀ ਦਿਵਸ ਨਹੀਂ ਮਨਾਵਾਂਗੇ, ਇਸ ਨੂੰ ਅਸੀਂ ਗੁਲਾਮੀ ਦਿਵਸ ਵਜੋਂ ਦੇਖਾਂਗੇ, ਕਿਉਂਕਿ ਅਸੀਂ ਆਜ਼ਾਦ ਦੇਸ਼ ਦੇ ਇੱਕ ਗੁਲਾਮ ਲੋਕ ਹੋਏ ਪਏ ਆ, ਕਿਉਂਕਿ ਅਸੀਂ ਪੂਰਾ ਮਹੀਨਾ ਜੇਕਰ ਕੰਮ ਕਰਦੇ ਆ ਮਹਿਕਮੇ ਦੇ ਅੰਦਰ ਤੇ ਉਹਨਾਂ ਦੀ ਤਨਖਾਹਾਂ ਜਿਹੜੀਆਂ ਅੱਜ 14 ਤਰੀਕ ਹੋ ਗਈ ਹੈ, ਤਨਖਾਹਾਂ ਜਿਹੜੀਆਂ ਵਰਕਰਾਂ ਦੀ ਅਜੇ ਤੱਕ ਖਾਤੇ ਵਿੱਚ ਨਹੀਂ ਆਈਆਂ। ਇਸ ਕਰਕੇ ਇਹਨੂੰ ਅਸੀਂ ਗੁਲਾਮੀ ਦਿਵਸ ਵਜੋਂ ਮਨਾਵਾਂਗੇ ਤੇ ਕੱਲ ਮੁੱਖ ਮੰਤਰੀ ਸਾਹਿਬ ਫਰੀਦਕੋਟ ਵਿੱਚ ਉੱਥੇ ਝੰਡਾ ਲਹਿਰਾਉਣਗੇ ਤੇ ਇਹਨਾਂ ਦਾ ਸਖਤ ਵਿਰੋਧ ਕਰਾਂਗੇ ਕਾਲੀਆਂ ਝੰਡੀਆਂ ਦਿਖਾ ਕੇ, ਤੇ ਗੁਲਾਮੀ ਦਿਵਸ ਵਜੋਂ ਮਨਾਇਆ ਜਾਊਗਾ।
ਜੀ, ਕੀ ਲੱਗਦਾ ਕਿ ਹੜਤਾਲ ਜਿਹੜੀ ਹੈ ਕਦੋਂ ਤੱਕ ਚੱਲੂਗੀ, ਕਿਉਂਕਿ ਅੱਜ ਤੋਂ ਸ਼ੁਰੂਆਤ ਕਰ ਦਿੱਤੀ ਹੈ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਹੜਤਾਲਾਂ ਕਰਦੇ ਆ ਰਹੇ ਹਾਂ, ਸਰਕਾਰਾਂ ਦੇ ਨਾਲ ਮੀਟਿੰਗਾਂ ਵੀ ਹੁੰਦੀਆਂ, ਮੀਟਿੰਗਾਂ ਬੇਸਿੱਟਾ ਹੋਣ ਕਰਕੇ ਫਿਰ ਤੋਂ ਸਾਨੂੰ ਜਿਹੜਾ ਹੜਤਾਲਾਂ ਦਾ ਰਸਤਾ ਪਕੜਨਾ ਪੈਂਦਾ। ਸਾਡਾ ਸ਼ੌਂਕ ਨਹੀਂ। ਅੱਜ ਅਸੀਂ 14 ਤਰੀਕ ਨੂੰ ਹੜਤਾਲ ਦਾ ਆਰੰਭ ਕੀਤਾ। ਜੇਕਰ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਅਣਮਿੱਥੇ ਦੇ ਸਮੇਂ ਦੀ ਹੜਤਾਲ ਕਰਾਂਗੇ ਤੇ ਸੰਘਰਸ਼ ਜਿਹੜੇ ਜਾਰੀ ਰਹਿਣਗੇ।
ਬਿਲਕੁਲ, ਸੋ ਦੱਸਦੇ ਕਿ ਪਨਬਸ ਪੀਆਰਟੀਸੀ ਬੱਸ ਦੇ ਜਿਹੜੇ ਜਨਰਲ ਸਕੱਤਰ ਸੀਗੇ, ਉਹਨਾਂ ਨੇ ਗੱਲਬਾਤ ਕੀਤੀ। ਉਸ ਤੋਂ ਬਾਅਦ ਜਿਹੜੇ ਹੋਰ ਕਰਮਚਾਰੀ ਸੀਗੇ, ਉਹਨਾਂ ਨੇ ਜਾਣਕਾਰੀ ਲਿੱਤੀ, ਪਰ ਉਹਨਾਂ ਵੱਲੋਂ ਸਾਫ਼ ਤੌਰ ਤੇ ਗੱਲ ਕਹਿਣਾ ਕਿ ਆ ਜਿਹੜਾ 14 ਅਗਸਤ ਹੈ, ਸੋ 14 ਅਗਸਤ ਵਾਲੇ ਦਿਨ ਜਿਹੜੀ ਆ ਪੂਰੀ ਤਰੀਕੇ ਜਿਹੜੀ ਹੜਤਾਲ ਹੈ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਰਮਚਾਰੀਆਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ। ਸੋ ਪੂਰਨ ਤੌਰ ਤੇ ਜਿਹੜੇ ਕਰਮਚਾਰੀ ਨੇ ਉਹ ਅੱਜ ਹੜਤਾਲ ਦੇ ਉੱਤੇ ਬੈਠੇ ਨੇ। ਪੂਰੇ ਪੰਜਾਬ ਭਰ ਦੇ ਵਿੱਚ 3000 ਤੋਂ ਵੱਧ ਜਿਹੜੀ ਬੱਸਾਂ ਨੇ ਕਰੀਬ ਉਹ ਬੰਦ ਰਹਿਣ ਵਾਲੀਆਂ ਨੇ, ਠੱਪ ਰਹਿਣ ਵਾਲੀਆਂ ਨੇ ਪੂਰੀ ਤਰੀਕੇ। ਸੋ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਸੋ ਲਗਾਤਾਰ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸਾਫ਼ ਤੌਰ ਤੇ ਉਹਨਾਂ ਵੱਲੋਂ ਜਿਹੜੇ ਨਾਅਰੇਬਾਜ਼ੀ ਆ ਉਹ ਕੀਤੇ ਜਾ ਰਹੇ ਨੇ। ਆ ਦੇਖ ਸਕਦੇ ਹੋ ਤੁਸੀਂ ਕਿ ਨਾਅਰੇਬਾਜ਼ੀ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਕੁਝ ਕੁ ਦੇਰ ਬਾਅਦ ਹੀ ਜਿਹੜੀ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ ਜਿਹੜੀ ਆਜ਼ਾਦੀ ਦਿਵਸ ਦਾ ਜਿਹੜਾ ਤਿਆਰੀ ਆਜ਼ਾਦੀ ਦਿਵਸ ਦੀ ਕੀਤੀ ਜਾ ਰਹੀ ਹੈ ਤੇ ਆਜ਼ਾਦੀ ਦਿਵਸ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਊਗਾ। ਤੇ ਪਰ ਉਸ ਤੋਂ ਬਾਅਦ ਹੀ ਜੇਕਰ ਗੱਲ ਕਰੀਏ ਤੇ ਜਿਹੜੇ ਹੋਰ ਲੋਕ ਨੇ, ਜਿਹੜੇ ਕਰਮਚਾਰੀ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਪਾਸੇ ਆਜ਼ਾਦੀ ਦਿਵਸ ਜਿਹੜੀ ਹੈ ਮਨਾਈ ਜਾਊਗੀ ਤੇ ਉਸ ਦੇ ਵਿੱਚ ਹੀ ਅਸੀਂ ਜਿਹੜੀ ਹੈ ਗੁਲਾਮੀ ਦਿਵਸ ਮਨਾਵਾਂਗੇ, ਕਿਉਂਕਿ ਇਹ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੀ ਜਿਹੜੀਆਂ ਮੰਗਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬੱਸਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਬੱਸਾਂ ਜਿਹੜੀਆਂ ਨੇ ਪੂਰੀ ਤਰੀਕੇ ਉਹ ਠੱਪ ਨਜ਼ਰ ਆ ਰਹੀਆਂ ਨੇ, ਸੋ ਬੰਦ ਕੀਤੀਆਂ ਹੋਈਆਂ ਨੇ, ਸੋ ਜਿਸ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ। ਤਾਂ ਦੱਸਦੇ ਪੰਜਾਬ ਪਨਬਸ ਰੋਡ, ਪਨਬਸ ਤੇ ਪੀਆਰਟੀਸੀ ਬੱਸ ਜਿਹੜੀਆਂ ਹੈਗੀਆਂ ਵਾ ਉਹ ਪੂਰੀ ਤਰੀਕੇ ਜਿਹੜੀਆਂ ਉਹ ਬੰਦ ਰਹਿਣ ਵਾਲੀਆਂ ਨੇ। ਸਾਫ਼ ਤੌਰ ਤੇ ਕਰਮਚਾਰੀਆਂ ਦਾ ਜਿਹੜਾ ਹੜਤਾਲ ਹੈ ਉਹ ਸ਼ੁਰੂ ਹੋ ਗਿਆ ਵਾ। ਸੋ ਦੇਖਣਾ ਹੋਵੇਗਾ ਕਿ ਜਿਹੜੀ ਹੜਤਾਲ ਹੈ ਉਹ ਸ਼ੁਰੂ ਤਾਂ ਕਰ ਦਿੱਤੀ ਗਈ ਹੈ, ਪਰ ਇਹ ਹੜਤਾਲ ਕਦੋਂ ਖਤਮ ਹੋਊਗੀ ਤੇ ਕਦੋਂ ਲੋਕਾਂ ਦੀਆਂ ਦਿੱਕਤਾਂ ਖਤਮ ਹੋਣਗੀਆਂ, ਕਿਉਂਕਿ ਜੇਕਰ ਇਹਨਾਂ ਦੀ ਦਿੱਕਤਾਂ ਖਤਮ ਹੋਈਆਂ ਤੇ ਨਾਲ ਨਾਲ ਉਸ ਤੋਂ ਬਾਅਦ ਲੋਕਾਂ ਦੀ ਦਿੱਕਤਾਂ ਜਿਹੜੀਆਂ ਆਉਣ ਵਾਲੀਆਂ ਨੇ, ਉਹ ਮੁਸ਼ਕਲਾਂ ਜਿਹੜੀਆਂ ਨੇ ਉਹ ਖਤਮ ਹੋਣਗੀਆਂ। ਪਰ ਦੇਖਣਾ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਹੜਤਾਲ ਜਿਹੜੀ ਹੈ ਪਨਬਸ ਪੀਆਰਟੀਸੀ ਬੱਸ ਦੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।